ਦਿਨ ਵੇਲੇ ਸਾਫ਼ ਮੌਸਮ ਆ ਤੇ ਉੱਤਰ ਪੱਛਮੀ ਹਵਾਵਾਂ ਨੇ ਜਿਹੜੀਆਂ ਉਹ ਚੱਲ ਪਈਆਂ ਨੇ, ਤੁਸੀਂ ਦੇਖ ਸਕਦੇ ਹੋ ਦਰਮਿਆਨੇ ਹਲਕੇ ਰੂਪ ਦੀਆਂ। ਤੇ ਬਾਕੀ ਤੁਹਾਨੂੰ ਜਿਹੜੀ ਇੱਕ ਸਿਸਟਮ ਵੀ ਆ ਉਹ ਦਿਖਾ ਰਿਹਾ ਕਿ ਬੱਦਲੀ ਸਿਸਟਮ, ਜਿਵੇਂ ਅਸੀਂ ਤੁਹਾਨੂੰ 16 ਤਾਰੀਖ਼ ਦੇ ਅਪਡੇਟ ਦੇ ਵਿੱਚ ਦਿੱਤੀ ਹੋਈ ਆ ਜਾਣਕਾਰੀ ਕਿ ਬੱਦਲ ਬਣੂਗਾ, ਤੇ ਆਹ ਬੱਦਲ ਆ ਜਿਹੜਾ ਉਹ ਬਣ ਚੁੱਕਿਆ। ਤੁਸੀਂ ਦੇਖ ਸਕਦੇ ਹੋ ਚੰਡੀਗੜ੍ਹ ਦੇ ਇਲਾਕਿਆਂ ਦੇ ਵਿੱਚ, ਪਹਾੜੀ ਇਲਾਕਿਆਂ ਦੇ ਵਿੱਚ, ਤੇ ਚਿੱਟਾ ਬੱਦਲ ਹੈ ਜਿਹੜਾ ਕਿ ਇਸ ਦੇ ਨਾਲ ਕਈ ਵਾਰੀ ਗੜੇਮਾਰੀ ਵੀ ਜਿਹੜੀ ਹੋਣ ਦੀ ਸੰਭਾਵਨਾ ਜਾਪ ਜਾਂਦੀ ਹੈ। ਇਹ ਅਚਾਨਕ ਬੱਦਲ ਹੁੰਦਾ ਜਿਹੜਾ ਉਹ ਬਣਿਆ ਹੋਇਆ, ਦੇਖ ਸਕਦੇ ਹੋ ਲਾਈਵ ਤਸਵੀਰ ਹੈ। ਜ਼ੂਮ ਕਰਕੇ ਦਿਖਾ ਰਿਹਾ ਤੁਹਾਨੂੰ, ਪਿਕਸਲ ਥੋੜ੍ਹੇ ਜਿਹੇ ਕਲੀਅਰ ਨਹੀਂ ਆਏ ਹੋਣੇ ਕਿਉਂਕਿ ਕੈਮਰਾ ਆਪਣੇ ਲਵੇ ਹਜੇ ਕਲੀਅਰਟੀ ਵਾਲਾ ਜ਼ਿਆਦਾ ਨਹੀਂ ਹੈਗਾ, ਇਸ ਕਰਕੇ ਤੁਹਾਡੇ ਤੋਂ ਮਾਫੀ ਚਾਹਾਂਗੇ। ਸਿਰਫ ਤੁਹਾਨੂੰ ਇਹ ਬੱਦਲਵਾਈ ਦਿਖਾਉਣ ਵਾਸਤੇ ਤਸਵੀਰ ਆ ਜਿਹੜੀ ਲਾਈਵ ਦਿਖਾ ਰਿਹਾ ਜ਼ੂਮ ਕਰਕੇ। ਦੇਖ ਸਕਦੇ ਹੋ ਪਹਾੜੀ ਇਲਾਕੇ ਦੇ ਵਿੱਚ ਇਹ ਬੱਦਲਵਾਈ ਜਿਹੜੀ ਐਂਟਰ ਕਰ ਚੁੱਕੀ ਹੈ। ਕਿਤੇ ਕਿਤੇ ਜਿਹੜੇ ਪਹਾੜੀ ਇਲਾਕੇ ਨੇ 60-70 ਕਿਲੋਮੀਟਰ ਦੇ ਘੇਰੇ ਦੇ ਵਿੱਚ ਨੇੜੇ ਤੇੜੇ ਨੇ, ਉੱਥੇ ਉੱਥੇ ਥੋੜ੍ਹੀ ਜਿਹੀ ਇਹ ਬੱਦਲਵਾਈ ਜਿਹੜੀ ਪਹੁੰਚੂਗੀ, ਉਹਨਾਂ ਇਲਾਕਿਆਂ ਦੇ ਵਿੱਚ ਇਹ ਬੱਦਲਵਾਈ ਪਹੁੰਚੂਗੀ। ਬਾਕੀ ਅਦਰਵਾਈਜ਼ ਮੌਸਮ ਜਿਹੜਾ ਉਹ ਸਾਫ਼ ਤੇ ਖੁਸ਼ਕ ਰਹੂਗਾ, ਆਮ ਤੌਰ 'ਤੇ ਠੀਕ ਠਾਕ ਰਹੂ। ਦੇਖੋ ਉੱਤਰ ਪੱਛਮੀ ਹਵਾਵਾਂ ਨੇ ਜਿਹੜੀਆਂ ਉਹ ਵੀ ਚੱਲ ਪਈਆਂ ਨੇ, ਦਰਮਿਆਨੇ ਰੂਪ ਦੀਆਂ ਨੇ, ਤੇ ਬਾਕੀ ਅਸਮਾਨ ਵੀ ਨੀਲਾ ਜਾਪ ਰਿਹਾ। ਤੁਸੀਂ ਇੱਧਰ ਵੀ ਦੇਖ ਸਕਦੇ ਹੋ, ਚਾਰੇ ਦਿਸ਼ਾਵਾਂ ਦੇ ਵਿੱਚ ਦੇਖ ਸਕਦੇ ਹੋ ਕਿ ਅਸਮਾਨ ਆ ਜਿਹੜਾ ਨੀਲਾ ਜਾਪ ਰਿਹਾ, ਪਰੰਤੂ ਥੋੜ੍ਹਾ ਜਿਹਾ ਜਿਹੜਾ ਇਹ ਦੇਖੋ ਹਵਾਵਾਂ ਨੇ ਜਿਹੜੀਆਂ ਦਰਮਿਆਨੇ ਰੂਪ, ਇਹ ਬੱਦਲੀ ਸਿਸਟਮ ਹੈ ਜਿਹੜਾ ਰੰਗ ਦਿਖਾ ਰਿਹਾ, ਜਿਹੜਾ ਤੁਹਾਨੂੰ ਸਿਸਟਮ ਦੇ ਵਿੱਚ ਅਸੀਂ ਜਾਣਕਾਰੀ ਪਹਿਲਾਂ ਵੀ ਦਿੱਤੀ ਸੀ ਕਿ ਇਹ ਬਦਲੀ ਸਿਸਟਮ ਆ ਕਿੱਥੇ। ਤੁਸੀਂ ਦੇਖ ਸਕਦੇ ਹੋ ਚੰਡੀਗੜ੍ਹ ਦੇ ਇਲਾਕਿਆਂ ਦੇ ਵਿੱਚ ਨੇੜੇ ਤੇੜੇ ਬਣਿਆ ਹੋਇਆ ਜਿਹੜਾ ਇੱਕ ਸੈੱਲ ਜਿਹਾ ਬਣਿਆ, ਜਿਹੜਾ ਕਿ ਤੁਹਾਨੂੰ ਅਸੀਂ ਸੈਟਲਾਈਟ ਦੀ ਜਾਣਕਾਰੀ ਦੇ ਵਿੱਚ ਵੀ ਦੱਸਿਆ ਸੀ ਕੱਲ੍ਹ, ਤੇ ਜਿਹੜੀ ਪਰਸੈਂਟੇਜ ਵਾਲੇ ਹਿਸਾਬ ਦੇ ਨਾਲ ਮੀਂਹ ਵਾਲੀ ਜਿਹੜੀ ਤਸਵੀਰ ਦੱਸੀ ਸੀ ਉਹਦੇ ਵਿੱਚ ਵੀ ਇਹ ਦੱਸਿਆ ਹੋਇਆ। ਦੋ ਤਿੰਨ ਵੀਡੀਓ ਦੇ ਵਿੱਚ ਇਹ ਸੈੱਲ ਆ ਜਿਹੜਾ ਅਸੀਂ ਦੱਸਿਆ ਹੋਇਆ। ਇੱਧਰ ਦੇਖ ਸਕਦੇ ਤੁਸੀਂ ਤਸਵੀਰਾਂ, ਜਿਹੜਾ ਬਿਲਕੁਲ ਮੌਸਮ ਸਾਫ਼ ਤੇ ਖੁਸ਼ਕ ਦਿਖਾਈ ਦੇ ਰਿਹਾ ਇੱਧਰਲੀ ਸਾਈਡ। ਤੇ ਵੀਡੀਓ ਨੂੰ ਸ਼ੇਅਰ ਕਰਿਓ। ਇਹ ਸੈੱਲ ਆ ਜਿਹੜਾ, ਜੇਕਰ ਕੋਈ ਦੋਸਤ ਮਿੱਤਰ ਸਾਡੇ ਨਾਲ ਚੰਡੀਗੜ੍ਹ ਵਾਲੀ ਸਾਈਡ ਤੋਂ ਜੁੜਿਆ ਹੋਇਆ ਤਾਂ ਜ਼ਰੂਰ ਕਮੈਂਟ ਕਰੇ ਕਿ ਉੱਥੇ ਇਹ ਬੱਦਲਵਾਈ ਜਿਹੜੀ ਬਣ ਚੁੱਕੀ ਹੈ। ਤਸਵੀਰ ਹੈ ਜਿਵੇਂ ਕਿ ਅਸਮਾਨ ਦੇ ਵਿੱਚ ਇਸ ਦੇ ਨਾਲ ਥੋੜ੍ਹੀ ਜਿਹੀ ਗੜੇਮਾਰੀ ਦੀ ਜਿਹੜੀ ਡਰ ਰਹਿੰਦਾ ਪੈਦਾ ਹੋ ਜਾਂਦਾ। ਇਹ ਸਿਸਟਮ ਜਿਹੜੇ ਅਜਿਹੇ ਸੈੱਲ ਜਿਹੜੇ ਬਣਦੇ ਨੇ, ਤੁਸੀਂ ਤਸਵੀਰ ਦੇ ਵਿੱਚ ਲਾਈਵ ਦੇਖ ਸਕਦੇ ਹੋ ਕਿ ਇਹ ਸੈੱਲ ਬਣਿਆ ਹੋਇਆ ਜੋ ਆਪਾਂ ਕਹਿ ਸਕਦੇ ਚੰਡੀਗੜ੍ਹ ਦੇ ਨਾਲ ਲੱਗਦੇ ਮੋਹਾਲੀ, ਰੋਪੜ ਵਾਲੀ, ਸੋਰੀ ਮੋਹਾਲੀ ਵਾਲੀ ਸਾਈਡ ਤੇ ਜਾਂ ਹਰਿਆਣੇ ਦੇ ਨਾਲ ਲੱਗਦਾ ਖੇਤਰ ਕੋਈ ਇੱਕਾ ਦੁੱਕਾ, ਉੱਥੇ ਕਿਸੇ ਸੈੱਲ ਬਣਿਆ ਹੋਇਆ। ਜ਼ੂਮ ਕਰਕੇ ਦਿਖਾ ਰਿਹਾ ਤੁਹਾਨੂੰ ਥੋੜ੍ਹਾ ਜਿਹਾ, ਕਿਉਂਕਿ ਇਸ ਤਰ੍ਹਾਂ ਦਾ ਮਾਹੌਲ ਜਿਹੜਾ ਸਿਸਟਮ ਅੱਜ 16 ਤਾਰੀਖ਼ ਨੂੰ ਬਣਿਆ ਹੋਇਆ। ਬਾਕੀ ਮੌਸਮ ਜਿਹੜਾ ਬਿਲਕੁਲ ਸਾਫ਼ ਤੇ ਖੁਸ਼ਕ ਹੈ। ਤਸਵੀਰਾਂ ਲਾਈਵ ਨੇ ਦੋਸਤੋ, ਤੁਹਾਡੇ ਨਾਲ ਹਰ ਪਲ ਪਲ ਦੀ ਅਪਡੇਟ ਜਿਹੜੀ ਸਮੇਂ ਸਮੇਂ ਦੇ ਉੱਤੇ ਸਾਂਝੀ ਕਰ ਰਿਹਾ। ਤੇ ਬਹੁਤ ਸਾਰੇ ਦੋਸਤ ਮਿੱਤਰ ਸਾਨੂੰ ਪਿਆਰ ਵੀ ਦੇ ਰਹੇ ਨੇ ਤੇ ਕਮੈਂਟ ਵੀ ਕਰਦੇ ਨੇ, ਤੇ ਉਹਨਾਂ ਦਾ ਧੰਨਵਾਦ ਆ ਜਿਹੜੇ ਕਮੈਂਟ ਕਰਦੇ ਨੇ। ਤੇ ਤੁਹਾਨੂੰ ਇਹ ਲਾਈਵ ਹੋਏ ਆ ਇਸ ਕਰਕੇ ਇਸ ਜਿਹੜੀ ਅਪਡੇਟ ਇਹ ਦਿਖਾਉਣ ਲਈ ਕਿ ਜਿਹੜਾ ਇਹ ਸਿਸਟਮ ਆ ਉੱਠਿਆ ਬੱਦਲ ਦੇਖੋ, ਇਹ ਪਹਾੜੀ ਇਲਾਕਿਆਂ ਦੇ ਨੇੜੇ ਤੇੜੇ ਜਿਹੜਾ ਸਿਸਟਮ ਬਣਿਆ ਹੋਇਆ। ਜਿਵੇਂ ਅਸੀਂ ਤੁਹਾਨੂੰ ਪਹਿਲਾਂ ਜਿੰਨੀਆਂ ਵੀ ਸਾਡੀਆਂ ਵੀਡੀਓ ਨੇ ਉਹਨਾਂ ਦੇ ਵਿੱਚ 16 ਤਾਰੀਖ਼ ਦੇ ਤੱਕ ਹਲਕਾ ਜਿਹਾ ਸਿਸਟਮ ਦੱਸਿਆ ਸੀ ਕਿ ਇਹ ਬਣੂਗਾ, ਫਿਰ ਉਸ ਤੋਂ ਬਾਅਦ ਇਹ ਜਿਹੜਾ ਸਿਸਟਮ ਆਪਾਂ ਨੂੰ 19-20 ਤਰੀਕ ਦੇ ਨੇੜੇ ਤੇੜੇ ਮੀਂਹ ਵਾਲਾ ਬਣਦਾ ਹੋਇਆ ਨਜ਼ਰ ਆਊਗਾ। ਪਰੰਤੂ ਇਹ ਜਿਹੜਾ ਸੈੱਲ ਬਣਿਆ ਹੋਇਆ, ਇਹ ਸੈੱਲ ਦੇ ਵਿੱਚ ਕੀ ਹੁੰਦਾ ਕਿ ਆਪਾਂ ਨੂੰ ਗੜੇਮਾਰੀ ਦਾ ਜਿਹੜਾ ਡਰ ਪੈਦਾ ਹੋ ਜਾਂਦਾ। ਇਸ ਕਰਕੇ ਅਜਿਹੇ ਸੈੱਲ ਬਣਦੇ ਨੇ ਜਿਹੜੇ, ਇਹ ਅਚਾਨਕ ਮੀਂਹ ਪਾ ਜਾਂਦੇ ਨੇ। ਇਸ ਤਰ੍ਹਾਂ ਦਾ ਮਾਹੌਲ ਆ ਜਿਹੜਾ ਬਣ ਚੁੱਕਿਆ। ਤੁਸੀਂ ਤਸਵੀਰ ਲਾਈਵ ਦੇਖ ਸਕਦੇ ਹੋ ਕਿ ਜ਼ੂਮ ਕਰਕੇ ਦਿਖਾਉਣਾ ਤਾਂ ਥੋੜ੍ਹਾ ਜਿਹਾ ਪਿਕਸਲ ਨੇ ਜਿਹੜੇ ਉਹ ਕਲੀਅਰ ਨਹੀਂ ਆਉਂਦੇ ਫੋਟੋ ਦੇ, ਇਸ ਕਰਕੇ ਤੁਹਾਨੂੰ ਥੋੜ੍ਹਾ ਜਿਹਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਚੰਡੀਗੜ੍ਹ ਦੇ ਇਲਾਕੇ ਦੇ ਵਿੱਚ ਇਹ ਬੱਦਲੀ ਸਿਸਟਮ ਸੈੱਲ ਜਿਹੜਾ ਬਣ ਚੁੱਕਿਆ। ਤੇ ਵੀਡੀਓ ਨੂੰ ਸ਼ੇਅਰ ਕਰਕੇ ਸਪੋਰਟ ਜ਼ਰੂਰ ਕਰਿਓ ਦੋਸਤੋ, ਤਾਂ ਜੋ ਆਪਣਾ 1000 ਵਿਊ ਨੇ ਜਿਹੜੇ ਉਹ ਆ ਜਾਣ। ਤੇ ਮੌਸਮ ਜਿਹੜਾ ਆਮ ਤੌਰ ਤੇ ਠੀਕ ਠਾਕ ਖੁਸ਼ਕ ਰਹੂਗਾ, ਕੋਈ ਜ਼ਿਆਦਾ ਨਹੀਂ, ਮੀਂਹ ਵਰਗੇ ਹਾਲਾਤ ਨਹੀਂ ਹੋਣਗੇ ਕਿਸੇ ਵੀ ਇਲਾਕੇ ਦੇ ਵਿੱਚ। ਦੇਖੋ ਤੁਸੀਂ, ਚਾਰੇ ਦਿਸ਼ਾਵਾਂ ਦੇ ਵਿੱਚ ਮੌਸਮ ਨੀਲਾ, ਅਸਮਾਨ ਆ ਜਿਹੜਾ ਸਾਫ਼ ਆ, ਚਮਕ ਰਿਹਾ ਤੇ ਹਵਾਵਾਂ ਦੀ ਗਤੀ ਵੀ ਜਿਹੜੀ ਥੋੜ੍ਹੀ ਜਿਹੀ ਤੇਜ਼ ਬਣੀ ਹੋਈ ਹੈ। ਤੇ ਤਸਵੀਰ ਦੇਖ ਸਕਦੇ ਹੋ, ਤੁਹਾਨੂੰ ਇਹ ਸੈੱਲ ਦਿਖਾ ਰਿਹਾ ਜਿਹੜਾ ਬਣਿਆ ਹੋਇਆ, ਜਿਹੜਾ ਸਾਨੂੰ ਡਾਊਟ ਸੀ ਕਿ 16 ਤਾਰੀਖ ਨੂੰ ਇਹ ਬਣ ਸਕਦਾ ਜਾਂ ਨਹੀਂ ਬਣ ਸਕਦਾ, ਤਾਂ ਉਹ ਇਹ ਬਣਿਆ ਹੋਇਆ। ਤੇ ਤਸਵੀਰ ਦੇ ਵਿੱਚ ਲਾਈਵ ਦੇਖ ਸਕਦੇ ਹੋ ਜਿਹੜਾ ਕਿ ਇਹ ਚੰਡੀਗੜ੍ਹ ਦੇ ਇਲਾਕੇ ਦੇ ਵਿੱਚ ਇਹ ਸੈੱਲ ਜਾਂ ਇੰਨਾ ਕੁ ਬਣ ਚੁੱਕਿਆ, ਪਹਾੜੀ ਇਲਾਕਿਆਂ ਦੇ ਨੇੜੇ ਤੇੜੇ ਬਣ ਚੁੱਕਿਆ, ਜਿਹਦੇ ਨਾਲ ਇਹ ਕਿਤੇ ਕਿਤੇ ਗੜੇਮਾਰੀ ਦੀ ਜਿਹੜੀ ਸੰਭਾਵਨਾ ਜੀ ਬਣ ਜਾਂਦੀ ਹੈ, ਮੌਸਮ ਦੇ ਵਿੱਚ ਤਬਦੀਲੀ ਆ ਜਾਂਦੀ ਹੈ। ਇਹ ਸੈੱਲ ਅਜਿਹੇ ਬਣ ਜਾਂਦੇ ਨੇ ਕਿ ਕਈ ਵਾਰੀ ਗੜੇਮਾਰੀ ਕਰ ਜਾਂਦੇ ਨੇ। ਇਸ ਤਰ੍ਹਾਂ ਦਾ ਮਾਹੌਲ ਜਿਹੜਾ ਅਚਾਨਕ ਬਣਦਾ, ਜਿਵੇਂ ਤੁਹਾਨੂੰ ਅਸੀਂ ਕੱਲ੍ਹ ਵੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਪ੍ਰੀ ਮੌਨਸੂਨ ਦਾ ਸੀਜ਼ਨ ਆ। ਤੇ ਬਾਕੀ ਇਸ ਜਿਹੜਾ 16 ਤਰੀਕ ਦੇ ਸਿਸਟਮ ਦੇ ਵਿੱਚ ਇਹ ਥੋੜ੍ਹਾ ਜਿਹਾ ਐਕਟਿਵ ਹੈਗਾ ਸੀ ਪਹਾੜੀ ਇਲਾਕਿਆਂ ਦੇ ਨੇੜੇ ਤੇੜੇ, ਕਿ ਕਿਤੇ ਵੀ ਬਰਫ਼ਬਾਰੀ ਹੈ ਜਿਹੜੀ ਜਾਂ ਗੜੇਮਾਰੀ ਉਹ ਹੋ ਸਕਦੀ ਹੈ ਇਸ ਤਰ੍ਹਾਂ ਦੇ ਸੈੱਲ ਨਾਲ। ਇਹ ਤਸਵੀਰ ਤੁਹਾਡੇ ਨਾਲ ਸ਼ੇਅਰ ਇਸ ਕਰਕੇ ਕਰ ਰਹੇ ਹਾਂ ਕਿ ਬਹੁਤ ਸਾਰੇ ਦੋਸਤੋ ਮਿੱਤਰ ਕਹਿੰਦੇ ਨੇ ਕਿ ਤੁਹਾਡੀ ਜਾਣਕਾਰੀ ਫੇਕ ਆ ਜਾਂ ਇਹ ਆ। ਦੋਸਤੋ, ਅਸੀਂ ਉਹੀ ਜਾਣਕਾਰੀ ਦਿੰਦੇ ਹਾਂ ਜਿਹੜੀ ਸੈਟਲਾਈਟਾਂ ਤੋਂ ਪ੍ਰਾਪਤ ਹੁੰਦੀ ਹੈ। ਇਸ ਕਰਕੇ ਤੁਹਾਨੂੰ ਅਸੀਂ ਲਾਈਵ ਇਹ ਅਪਡੇਟ ਵੀ ਨਾਲ ਨਾਲ ਦਿੰਦੇ ਰਹਿੰਦੇ ਹਾਂ ਕਿ ਇੱਥੇ ਇਹ ਸਿਸਟਮ ਪਹੁੰਚ ਚੁੱਕਿਆ, ਐਕਟਿਵ ਹੋ ਚੁੱਕਿਆ। ਇਸ ਸਮੇਂ ਦੇਖੋ ਤੁਸੀਂ ਚੰਡੀਗੜ੍ਹ ਦੇ ਇਲਾਕੇ ਦੇ ਵਿੱਚ, ਜੇਕਰ ਕੋਈ ਦੋਸਤ ਜੁੜਿਆ ਵਾ ਸਾਡੇ ਨਾਲ ਤਾਂ ਉੱਥੇ ਜ਼ਰੂਰ ਦੱਸ ਸਕਦਾ ਕਿ ਬੱਦਲੀ ਸਿਸਟਮ ਹੈ ਜਿਹੜਾ ਉੱਚਾ ਜਿਹਾ ਬੱਦਲ ਹੈ, ਇਹ ਬਣਿਆ ਜਾਂ ਨਹੀਂ, ਕਿਉਂਕਿ ਜੋ ਸਾਡੇ ਤਸਵੀਰ ਦੇ ਵਿੱਚ ਇਹ ਦਿਖਾਈ ਦੇ ਰਿਹਾ ਤਾਂ ਇਸ ਸਮੇਂ ਬਣਿਆ ਹੋਇਆ ਦਿਖਾਈ ਦੇ ਰਿਹਾ ਸਾਨੂੰ, ਕਿਉਂਕਿ ਮੋਹਾਲੀ ਵਾਲੀ ਸਾਈਡ ਜਾਂ ਰੋਪੜ ਵਾਲੀ ਸਾਈਡ ਇੱਧਰ ਬਣਿਆ ਹੋਇਆ ਦਿਖਾਈ ਦੇ ਰਿਹਾ। ਤੇ ਮੌਸਮ ਦੇ ਵਿੱਚ ਤਬਦੀਲੀ ਆ ਜਿਹੜੀ ਉਹ ਕਿਸੇ ਵੀ ਇਲਾਕੇ ਦੇ ਵਿੱਚ ਨਹੀਂ ਆਊਗੀ। ਆਮ ਤੌਰ 'ਤੇ ਮੌਸਮ ਜਿਹੜਾ ਖੁਸ਼ਕ ਤੇ ਸਾਫ਼ ਰਹੂਗਾ, ਮੀਂਹ ਵਰਗੇ ਹਾਲਾਤ ਕਿਸੇ ਵੀ ਜ਼ਿਆਦਾਤਰ ਇਲਾਕੇ ਦੇ ਵਿੱਚ ਨਹੀਂ ਹੈਗੇ। ਸਿਰਫ ਇਹੀ ਜਿਹੜਾ ਸਿਸਟਮ ਤੁਹਾਨੂੰ ਦਿਖਾਇਆ, ਇਹ ਬੱਦਲੀ ਜਿਹਾ ਸਿਸਟਮ ਜਿਹੜਾ ਬਣਿਆ ਹੋਇਆ ਦਿਖਾਇਆ, ਇਹੀ ਕਿਤੇ ਕਿਤੇ ਜਿਹੜੇ ਕਾਰਵਾਈ ਕਰ ਜਾਂਦਾ ਹੁੰਦਾ। ਅਚਾਨਕ ਜਿਹੜਾ ਬੱਦਲ ਪੈਦਾ ਹੋ ਕੇ ਗੜੇਮਾਰੀ ਦੀ ਸੰਭਾਵਨਾ ਇਹਦੇ ਨਾਲ ਬਣ ਜਾਂਦੀ ਆ। ਤਾਂ ਮੌਸਮ ਦੇ ਵਿੱਚ ਚਲੋ ਖੈਰ ਆਪਾਂ ਕੁਦਰਤ ਅੱਗੇ ਹੀ ਅਰਦਾਸ ਕਰ ਸਕਦੇ ਹਾਂ ਕਿ ਅਜਿਹੇ ਸਿਸਟਮਾਂ ਤੋਂ ਬਚਾ ਕੇ ਰੱਖੇ ਹੁਣ। ਦੇਖੋ, ਜ਼ੂਮ ਕਰਕੇ ਦਿਖਾਇਆ ਸੀ ਤੁਹਾਨੂੰ, ਕਿੰਨਾ ਨੇੜੇ ਲੱਗ ਰਿਹਾ ਸੀ, ਪਰੰਤੂ ਇਹ ਥੋੜ੍ਹਾ ਜਿਹਾ ਜਿਹੜਾ ਆਪਣੇ ਪਟਿਆਲੇ ਜ਼ਿਲ੍ਹੇ ਤੋਂ ਥੋੜ੍ਹਾ ਜਿਹਾ ਦੂਰ ਹੈ ਤੇ ਚੰਡੀਗੜ੍ਹ ਦੇ ਏਰੀਏ ਦੇ ਵਿੱਚ ਇਹ ਬਣਿਆ ਹੋਇਆ ਜ਼ਰੂਰ। ਤੇ ਵੀਡੀਓ ਨੂੰ ਸ਼ੇਅਰ ਕਰਕੇ ਸਪੋਰਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੱਧ ਤੋਂ ਵੱਧ ਕਰਾ ਦਿਆ ਕਰੋ ਦੋਸਤੋ, ਤਾਂ ਜੋ ਆਪਣਾ 1000 ਸਬਸਕ੍ਰਾਈਬਰ, ਸੌਰੀ, ਸਬਸਕ੍ਰਾਈਬਰਾਂ ਦਾ ਟਾਰਗੇਟ ਆ 50,000 ਦਾ, ਉਹ ਵੀ ਪੂਰਾ ਹੋ ਜੇ। ਤੇ ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ 1000 ਵਿਊਆਂ ਤੱਕ। ਹੋਰ ਅਪਡੇਟ ਆਊਗੀ, ਸੈਟਲਾਈਟ ਦੇ ਮੁਤਾਬਕ ਜਾਣਕਾਰੀ ਸਾਂਝੀ ਕਰਾਂਗੇ ਰਾਤ ਦੇ ਸਮੇਂ, ਕਿਉਂਕਿ ਫਿਲਹਾਲ ਜੋ ਸਾਨੂੰ ਅਪਡੇਟ ਪ੍ਰਾਪਤ ਹੋਈ ਹੈ ਉਹ ਇਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਦਿਖਾਈ ਦੇ ਰਿਹਾ। ਜੇ ਅਚਾਨਕ ਬੱਦਲ ਬਣਦੇ ਨੇ ਜਾਂ ਅਚਾਨਕ ਕੋਈ ਮੌਸਮ ਦੇ ਵਿੱਚ ਕਰਵਟ ਆਉਂਦੀ ਹੈ, ਉਹ ਤੁਹਾਡੇ ਨਾਲ ਹਰ ਸਮੇਂ ਸਮੇਂ ਦੇ ਉੱਤੇ ਅਪਡੇਟ ਦੇਵਾਂਗੇ। ਇਹ ਦੇਖ ਸਕਦੇ ਹੋ, ਤੁਹਾਨੂੰ ਅਸੀਂ ਦੂਰ ਤੋਂ ਜਿਹੜੀ ਅਪਡੇਟ ਦੇ ਰਹੇ ਹਾਂ ਇਹ ਕਿ ਬਦਲੀ ਸਿਸਟਮ ਬਣਿਆ ਤੇ ਇਹਦੇ ਨਾਲ ਕਿਤੇ ਕਿਤੇ ਜਿਹੜੇ ਇੱਕਾ ਦੁੱਕਾ ਖੇਤਰ ਦੇ ਵਿੱਚ ਕੋਈ ਗੜੇਮਾਰੀ ਹੋਣ ਦੀ ਜਿਹੜੀ ਸੰਭਾਵਨਾ ਬਣ ਜਾਂਦੀ ਹੈ ਚੰਡੀਗੜ੍ਹ ਵਾਲੇ ਇਲਾਕੇ ਦੇ ਵਿੱਚ। ਦੇਖੋ ਤਸਵੀਰ ਆ ਜਿਹੜੀ ਇਹ ਸਾਂਝੀ ਕਰ ਰਿਹਾ। ਬਾਕੀ ਅਪਡੇਟ ਦੇ ਲਈ ਤੁਸੀਂ ਬਣੇ ਰਹੋ Mosam Punjab TV YouTube channel ਤੇ ਫੇਸਬੁੱਕ ਆਈਡੀ ਸਤਿਗੁਰ ਭੰਗੂ ਦੇ ਨਾਲ। ਧੰਨਵਾਦ।